ਮੰਗਾਂ ਪੂਰੀਆਂ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਝੰਡੇ ਉੱਪਰ ਕਰਕੇ ਨਾਅਰੇਬਾਜ਼ੀ ਕਰੋ ਜੀ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਟਰਾਂਸਪੋਰਟ ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਟਰਾਂਸਪੋਰਟ ਮੰਤਰੀ ਹਾਏ ਹਾਏ। ਸਾਡੀਆਂ ਮੰਗਾਂ ਪੂਰੀਆਂ ਕਰੋ।
ਰਕੇਸ਼ ਕੁਮਾਰ ਵਿੱਕੀ ਹੈ ਜੀ, Punjab Roadways Punbus PRTC contract worker union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਅੱਜ 3 ਦਿਨਾਂ ਦੇ ਜਿਹੜਾ ਧਰਨਾ ਪ੍ਰਦਰਸ਼ਨ ਦੀ ਜਿਹੜੀ ਕਾਲ ਦਿੱਤੀ ਗਈ ਸੀ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਜਿਹੜੀ ਸਾਡੀ ਇਹ 3 ਦਿਨ ਦੀ ਕਾਲ ਦਿੱਤੀ ਗਈ ਹੈ, ਇਹ ਸਾਡੀ ਮੈਨੇਜਮੈਂਟ ਤੇ ਸਰਕਾਰ ਦੇ ਖਿਲਾਫ ਆ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ, ਪਿਛਲੇ ਸਮੇਂ ਸਾਡੀਆਂ ਮੀਟਿੰਗਾਂ ਹੋਈਆਂ ਨੇ, ਉਹ ਮੰਨ ਲਈਆਂ ਗਈਆਂ। ਟਰਾਂਸਪੋਰਟ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਗਵਰਨਮੈਂਟ ਨੇ ਆਪਣੇ ਪੇਜ ਤੋਂ ਪਾਇਆ ਵੀ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸਵੀਕਾਰ ਕਰ ਲਈਆਂ। ਕੱਚੇ ਕਾਮੇ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਵਿਭਾਗ ਦੀਆਂ ਆਪਣੀਆਂ ਬੱਸਾਂ ਪਾਈਆਂ ਜਾਣ, ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਂਦਾ। ਪਰ ਅਸੀਂ ਮਜਬੂਰ ਆ ਧਰਨੇ ਪ੍ਰਦਰਸ਼ਨ ਕਰਨ ਨੂੰ। ਪੱਤਰ ਜਾਰੀ ਹੋਣ ਦੇ ਬਾਵਜੂਦ ਵੀ, ਨੋਟੀਫਿਕੇਸ਼ਨ ਹੋਣ ਦੇ ਬਾਵਜੂਦ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ। ਸਾਨੂੰ ਇਹ ਅਨੁਭਵ ਹੋ ਰਿਹਾ ਵੀ ਜਿਹੜੇ ਮੈਨੇਜਮੈਂਟ ਦੇ ਅਧਿਕਾਰੀ ਆ, ਉਹ ਸਰਕਾਰ ਦੇ ਉੱਪਰ ਭਾਰੂ ਆ। ਸਰਕਾਰ ਵੱਲੋਂ ਆਦੇਸ਼ ਜਾਰੀ ਹੋਣ ਦੇ ਬਾਵਜੂਦ ਵੀ ਸਾਡੀ ਜਿਹੜੀ ਮੈਨੇਜਮੈਂਟ ਦੇ ਅਧਿਕਾਰੀ ਆ, ਚਾਹੇ ਉਹ ਰੋਡਵੇਜ਼ ਦੀ ਮੈਨੇਜਮੈਂਟ ਹੈ, ਪਨਬਸ ਦੀ ਮੈਨੇਜਮੈਂਟ ਹੈ, ਚਾਹੇ ਸਾਡੀ ਪੀਆਰਟੀਸੀ ਮੈਨੇਜਮੈਂਟ ਹੈ, ਜਿਹੜੇ ਪੱਤਰ ਜਾਰੀ ਹੋ ਜਾਂਦੇ ਆ ਉਹ ਵੀ ਲਾਗੂ ਨਹੀਂ ਕਰਦੇ, ਜਿਸ ਕਰਕੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਸਾਡਾ ਜਾਰੀ ਹੈ। ਸਾਡੀਆਂ ਮੁੱਖ ਮੰਗਾਂ ਜੀ, ਕੱਚੇ ਕਾਮੇ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ ਤੇ ਵਿਭਾਗ ਦੀਆਂ ਆਪਣੀਆਂ ਬੱਸਾਂ ਪਾਈਆਂ ਜਾਣ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ, ਤਨਖਾਹਾਂ ਦੇ ਵਿੱਚ ਇਕਸਾਰਤਾ ਕੀਤੀ ਜਾਵੇ। ਇਹ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨੇ। ਸਾਡੀਆਂ ਲਗਭਗ ਸਾਡਾ 7500 ਮੁਲਾਜ਼ਮ ਹੈ ਜੀ ਜਿਹੜਾ ਉਹ ਅੱਜ ਸਟ੍ਰਾਈਕ ਤੇ ਆ। ਪੂਰੇ ਪੰਜਾਬ ਦੇ ਵਿੱਚ ਰੋਡਵੇਜ ਪੀਆਰਟੀਸੀ ਦੇ ਮੁਲਾਜ਼ਮ ਨੇ ਜਿਹੜੇ ਅੱਜ 7500 ਦੇ ਲਗਭਗ ਸਟ੍ਰਾਈਕ ਤੇ ਨੇ ਜੀ।
ਕਿੰਨੀਆਂ ਕੁ ਬੱਸਾਂ ਬੰਦ ਨੇ?
ਲਗਭਗ 3000 3200 ਬੱਸ ਆ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ ਬੰਦ ਹੈ ਜੀ।
ਜਿਹੜੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਉਹਦੀ?
ਇਹਦਾ ਜ਼ਿੰਮੇਵਾਰ ਜੀ ਮੈਨੇਜਮੈਂਟ ਹੈ, ਸਰਕਾਰ ਹੈ, ਕਿਉਂਕਿ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਇਸ ਦੇ ਸੰਬੰਧ ਵਿੱਚ ਇੱਕ ਮਹੀਨਾ ਪਹਿਲਾਂ ਨੋਟਿਸ ਦਿੱਤਾ ਸੀ ਤੇ ਸਾਡੀ ਮੈਨੇਜਮੈਂਟ ਨੂੰ, ਸਰਕਾਰ ਤੱਕ, ਤੇ ਅਸੀਂ 22 ਤਰੀਕ ਨੂੰ ਮਾਨਯੋਗ ਸਰਕਾਰ ਦੇ ਜਿੰਨੇ ਐਮਐਲਏ ਸਾਹਿਬਾਨ ਆ, ਜਿੰਨੇ ਮੰਤਰੀ ਸਾਹਿਬਾਨ ਆ, ਸਾਰਿਆਂ ਨੂੰ ਅਸੀਂ ਆਪਣੀਆਂ ਮੁਸ਼ਕਲਾਂ ਦੇ ਸੰਬੰਧ ਵਿੱਚ ਮੰਗ ਪੱਤਰ ਦੇ ਕੇ ਆਏ ਸੀ ਵੀ ਇਹ ਹੜਤਾਲ ਨਾ ਹੋਵੇ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦਾ ਵਾਜਬ ਹੱਲ ਕੱਢਿਆ ਜਾਵੇ। ਕਿਉਂਕਿ ਮੈਂ ਦੁਬਾਰਾ ਫਿਰ ਤੋਂ ਉਹੀ ਗੱਲ ਦੁਹਰਾਉਣਾ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਸੀ, ਉਹ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਇਹਨਾਂ ਨੂੰ ਮੰਨ ਲਿਆ ਜਾਵੇ। ਇੱਕ ਮਹੀਨੇ ਦਾ ਸਮਾਂ ਦਿੱਤਾ ਸੀ ਪਾਲਿਸੀ ਬਣਾਉਣ ਦਾ, ਐਕਟ ਬਣਾਉਣ ਦਾ, ਵੀ ਇਹਨਾਂ ਨੂੰ ਲਾਗੂ ਕੀਤਾ ਜਾਵੇ। ਪਰ ਅੱਜ 6 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਸਾਡੀਆਂ ਮੰਗਾਂ ਨੇ ਜਿਹੜੀਆਂ ਜਿਉਂ ਦੀਆਂ ਤਿਉਂ ਖੜੀਆਂ ਨੇ। ਅਸੀਂ ਧਰਨੇ ਪ੍ਰਦਰਸ਼ਨ ਕਰਨ ਲਈ ਮਜਬੂਰ ਹਾਂ। ਅੱਜ ਪੂਰੇ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਜਿਹੜਾ ਧਰਨਾ ਪ੍ਰਦਰਸ਼ਨ ਹੈ, ਉਹ ਕੀਤਾ ਜਾ ਰਿਹਾ ਹੈ।